ਆਮ ਲੋਕਾਂ ਨੂੰ ਮੁੱਢਲੀਆਂ ਸਹੂਲਤਾਵਾਂ ਮੁਹੱਈਆ ਕਰਵਾਉਣ ਦੇ ਲਈ Ludhiana ਦੇ ਪਿੰਡ ਸੁਨੇਤ ਦੇ ਵਿੱਚ ਨੌਜਵਾਨ ਸਭਾ ਦੇ ਵੱਲੋਂ ਫ੍ਰੀ ਅੱਖਾਂ ਦਾ ਮੁਫਤ ਜਾਂਚ ਕੈਂਪ, ਚਿੱਟੇ ਮੋਤੀਏ ਦਾ ਮੁਫਤ ਆਪਰੇਸ਼ਨ ਕੈਂਪ ਲਗਾਇਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਅੱਖਾਂ ਦਾ ਦਾਨ ਮਹਾਦਾਨ ਹੈ। ਉਹਨਾਂ ਕਿਹਾ, ਸਾਡੀ ਟੀਮ ਦੇ ਵੱਲੋਂ ਹਰ ਸਾਲ ਇਹ ਕੈਂਪ ਲਗਾਇਆ ਜਾਂਦਾ ਹੈ। Ludhiana Live ਲਈ ਟਿੰਕਾ ਚਾਟ ਦੀ ਰਿਪੋਰਟ।
ਇਹ ਅੱਜ ਅੱਖਾਂ ਦਾ, ਚਿੱਟੇ ਮੋਤੀਏ ਦਾ ਤੇ ਆਪਣੇ ਐਨਕਾਂ ਵਗੈਰਾ ਫ੍ਰੀ ਦੇਣ ਦਾ ਕੈਂਪ ਆ ਸਾਡੇ ਸਨੇਤ ਨੌਜਵਾਨ ਸਭਾ ਵੱਲੋਂ ਤੇ ਸ਼ੰਕਰਾ ਹਸਪਤਾਲ ਵੱਲੋਂ ਰਲ ਕੇ ਲਗਾਇਆ ਗਿਆ ਜੀ।
ਕਿੰਨੇ ਕੁ ਲੋਕਾਂ ਨੂੰ ਹੁਣ ਤੱਕ ਕੈਂਪ ਦਾ ਲਾਭ
ਹੁਣ ਤੱਕ ਆਪਣੇ ਪਿਛਲੇ ਡੇਢ ਇਸ ਟਾਈਮ 160 ਤੱਕ ਬੰਦੇ ਮਰੀਜ਼ ਆ ਚੁੱਕੇ ਨੇ। ਪਿਛਲੇ ਸਾਲ ਸਾਡੇ ਕੋਲੇ 500 ਤੋਂ ਵੱਧ ਮਰੀਜ਼ ਸੀਗਾ, ਉਹਦੇ ਵਿੱਚੋਂ 38 ਬੰਦਿਆਂ ਦੇ ਆਪਰੇਸ਼ਨ ਕਰਾਏ ਸੀ ਤੇ 500 ਬੰਦੇ ਨੂੰ ਐਨਕ ਦਿੱਤੀ ਗਈ ਸੀ।
ਕਿੰਨੇ ਵਜੇ ਤੱਕ ਕੈਂਪ ਚੱਲੂਗਾ ਜੀ?
ਇਹ 2 ਵਜੇ ਤੱਕ ਹੈਗਾ ਜੀ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਚਾਹੁੰਦੇ ਹੋ?
ਇਲਾਕਾ ਨਿਵਾਸੀਆਂ ਨੂੰ ਇਹੀ ਹੈ ਵੀ ਜੋ ਵੀ ਬੰਦਾ ਨੂੰ ਸਭ ਨੂੰ ਮੈਸੇਜ ਦਿੱਤਾ ਹੈ ਵੀ ਆ ਕੇ ਆਪਣਾ ਜੋ ਉਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾ ਸਕਦਾ ਉਠਾਓ, ਤੇ ਇੱਕ ਅੱਖਾਂ ਦਾ ਦਾਨ ਕਰਨ ਦੀ ਇੱਕ ਇਹਨੇ ਦਿੱਤਾ ਹੈ ਵੀ ਜੇ ਕਿਸੇ ਨੇ ਕੋਈ ਅੱਖਾਂ ਦਾਨ ਕਰਨਾ ਚਾਹੁੰਦਾ, ਉਹਦੇ ਲਈ ਮਤਲਬ ਫਾਰਮ ਭਰੇ ਜਾਂਦੇ। ਜੇ ਕੋਈ ਆਪਣਾ ਇਹ ਮਹਾਂਦਾਨ ਹੈ ਅੱਖਾਂ ਦਾ, ਜਿਹਨੇ ਵੀ ਦੇਣਾ ਚਾਹੁੰਦਾ ਵੀ ਆਪਦਾ ਨੰਬਰ ਲਵਾ ਸਕਦਾ ਜੀ, ਫਾਰਮ ਭਰਾ ਸਕਦਾ ਜੀ।
ਇਹ ਪਿੰਡ ਸਨੇਤ ਜੀ, ਅੱਖਾਂ ਦਾ ਕੈਂਪ ਲਗਾਇਆ ਕਿੰਦੇ ਵੀਰ ਵੱਲੋਂ, ਠੀਕ ਹੈ, ਫ੍ਰੀ ਕੈਂਪ ਹੈ ਜੀ ਸ਼ੰਕਰਾ ਹਸਪੀਟਲ ਵੱਲੋਂ। ਤੇ ਜਿਹੜੇ ਆਪਣੇ ਗਰੀਬ ਬੰਦੇ ਆ, ਜਾਂ ਕੋਈ ਕਿਸੇ ਦਾ ਇਲਾਜ ਅੱਖਾਂ ਦਾ ਅਗਲਾ ਨਹੀਂ ਕਰਾਉਂਦਾ, 25-30 ਹਜ਼ਾਰ ਆਪਰੇਸ਼ਨ ਦਾ ਲੱਗਦਾ ਵਾ, ਉਹ ਨਹੀਂ ਕਰਾਉਂਦਾ, ਇੱਥੋਂ ਫ੍ਰੀ ਆ। ਜਿਹਦੇ ਚੈੱਕਅਪ ਦੇ ਨਾਲ ਜਿਹਨੂੰ ਐਨਕਾਂ ਦੀ ਲੋੜ ਆ, ਦਵਾਈ ਦੀ ਲੋੜ ਆ, ਉਹ ਦਿੰਦੇ ਆ, ਤੇ ਜਿਹਦੇ ਆਪਰੇਟ ਦੀ ਲੋੜ ਆ, ਉਹਨੂੰ ਲਿਖ ਕੇ ਪਰਚੀ ਕੱਟ ਦਿੰਦੇ ਆ, ਉਹ ਉੱਥੇ ਫ੍ਰੀ ਹੋਣਾ ਵਾ। ਤੇ 150 ਤੋਂ 200 ਬੰਦਾ ਦੀ ਐਂਟਰੀ ਹੋ ਗਈ ਆ, ਬਾਕੀ 2 ਵਜੇ ਤੱਕ ਇਹ ਕੈਂਪ ਚੱਲਣਾ ਜੀ, ਤੇ ਰਿਸਪੌਂਸ ਬਹੁਤ ਵਧੀਆ ਵਾ।
ਜਿਹੜੇ ਲੋਕ ਰਹਿ ਗਏ ਨੇ ਇਸ ਕੈਂਪ ਤੋਂ ਵਾਂਝੇ, ਉਹਨਾਂ ਨੂੰ ਕੀ
ਉਹ ਫਿਰ ਜੇ ਜ਼ਿਆਦਾ ਹੋਏ ਤਾਂ ਥੋੜ੍ਹੇ ਟਾਈਮ ਬਾਅਦ ਦੁਬਾਰਾ ਰੱਖ ਦਾਂਗੇ, ਨਹੀਂ ਸਾਲ ਬਾਅਦ ਹੁੰਦਾ ਦੂਸਰਾ ਕੈਂਪ ਆ ਦੂਸਰੇ ਸਾਲ।